ਭਾਰਤੀ cricketer Virat Kohli Melbourne Airport ਤੇ ਆਸਟ੍ਰੇਲੀਅਨ ਮੀਡੀਆ ਦੇ ਨਾਲ ਲੜ ਪਏ। ਭਾਰਤੀ ਕ੍ਰਿਕਟ ਟੀਮ ਜਿਸ ਵੀ ਮੁਲਕ ਦੇ ਵਿੱਚ ਖੇਡਣ ਜਾਂਦੀ ਹੈ, ਸਾਰਿਆਂ ਦੀਆਂ ਨਿਗਾਹਾਂ Virat Kohli ਤੇ ਟਿਕੀਆਂ ਹੁੰਦੀਆਂ ਨੇ। ਉਸ ਦੇਸ਼ ਦਾ ਲੋਕਲ ਮੀਡੀਆ ਵੀ ਵਧੇਰੇ ਤਵੱਜੋ Virat Kohli ਵੱਲ ਨੂੰ ਦਿੰਦਾ ਹੈ। ਇਦਾਂ ਦਾ ਹੀ ਕੁਝ ਆਸਟ੍ਰੇਲੀਆ ਦੌਰੇ ਦੇ ਦੌਰਾਨ ਦੇਖਣ ਨੂੰ ਮਿਲ ਰਿਹਾ। ਆਸਟ੍ਰੇਲੀਅਨ ਮੀਡੀਆ, ਉਹਨਾਂ ਦੇ ਕੈਮਰੇ ਲਗਾਤਾਰ Virat Kohli ਦਾ ਪਿੱਛਾ ਕਰ ਰਹੇ ਨੇ। ਇਸ ਦੌਰਾਨ Virat Kohli ਦਾ ਇੱਕ ਵੀਡੀਓ ਵਾਇਰਲ ਹੋ ਜਾਂਦਾ ਹੈ। Virat Kohli Australia ਦੇ ਇੱਕ ਮੀਡੀਆ ਨੂੰ ਉਹਨਾਂ ਦੇ ਪਰਿਵਾਰ ਦੀਆਂ ਫੋਟੋਜ਼, ਵੀਡੀਓਜ਼ ਲੈਣ ਤੋਂ ਮਨਾ ਕਰ ਰਹੇ ਨੇ। ਵੀਡੀਓ ਦੇ ਵਿੱਚ Virat Kohli ਆਪਣੀ ਫੈਮਿਲੀ ਦੀ ਪ੍ਰਾਈਵੇਸੀ ਦਾ ਹਵਾਲਾ ਦਿੰਦੇ ਨਜ਼ਰ ਆ ਰਹੇ ਨੇ। ਉਹ ਵੀਡੀਓ 'ਚ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੀ ਤੇ ਉਹਨਾਂ ਦੇ ਬੱਚਿਆਂ ਦੀ ਨਿੱਜਤਾ ਦਾ ਖਿਆਲ ਰੱਖਿਆ ਜਾਣਾ ਚਾਹੀਦਾ ਹੈ। ਦੱਸਿਆ ਜਾ ਰਿਹਾ ਹੈ ਕਿ ਆਸਟ੍ਰੇਲੀਆ ਦੇ ਇੱਕ ਮੀਡੀਆ ਨੇ ਉਹਨਾਂ ਦੀ ਫੋਟੋ ਖਿੱਚੀ ਤੇ ਕੋਹਲੀ ਨੂੰ ਇਸ ਗੱਲ ਦਾ ਗੁੱਸਾ ਆ ਗਿਆ ਕਿ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਉਹਨਾਂ ਦੇ ਬੱਚਿਆਂ ਦੀ ਫੋਟੋ ਮੀਡੀਆ ਨਹੀਂ ਖਿੱਚ ਸਕਦਾ। ਦਰਅਸਲ ਟੀਮ ਇੰਡੀਆ 26 ਦਸੰਬਰ ਤੋਂ ਆਸਟ੍ਰੇਲੀਆ ਦੇ ਨਾਲ ਬਾਰਡਰ ਗਾਵਸਕਰ ਟਰਾਫੀ ਦਾ ਚੌਥਾ ਮੈਚ ਖੇਡਣ ਜਾ ਰਹੀ ਹੈ। ਇਸ ਦੇ ਮੱਦੇਨਜ਼ਰ ਟੀਮ ਬਾਕਸਿੰਗ ਡੇ ਟੈਸਟ ਤੋਂ ਪਹਿਲਾਂ ਮੈਲਬਰਨ ਪਹੁੰਚੀ। ਇਸ ਦੌਰਾਨ Virat Kohli, ਉਹਨਾਂ ਦੀ ਪਤਨੀ ਅਨੁਸ਼ਕਾ ਸ਼ਰਮਾ ਤੇ ਬੱਚੇ Melbourne Airport ਪਹੁੰਚੇ। ਉੱਥੇ ਆਸਟ੍ਰੇਲੀਆ ਦੇ ਇੱਕ ਚੈਨਲ ਦੀ ਇੱਕ ਜਰਨਲਿਸਟ ਨੇ ਉਹਨਾਂ ਦਾ ਵੀਡੀਓ ਬਣਾ ਲਿਆ ਤੇ Virat Kohli ਨੇ ਉਸ ਮਹਿਲਾ ਜਰਨਲਿਸਟ ਨੂੰ ਕਿਹਾ ਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਤਸਵੀਰਾਂ ਟੀਵੀ ਤੇ ਨਾ ਚਲਾਏ, ਉਹਨਾਂ ਦੇ ਪਰਿਵਾਰ ਦੀਆਂ ਤਸਵੀਰਾਂ ਅਤੇ ਵੀਡੀਓਜ਼ ਡਿਲੀਟ ਕਰ ਦਿਓ। ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਆਸਟ੍ਰੇਲੀਆ ਦੇ ਕਾਨੂੰਨ ਦੇ ਮੁਤਾਬਕ ਕਿਸੇ ਵੀ ਪਬਲਿਕ ਪਲੇਸ ਤੇ ਕਿਸੇ ਵੀ ਸੈਲੀਬ੍ਰਿਟੀ ਦੀ ਫੋਟੋ ਖਿੱਚਣ ਜਾਂ ਵੀਡੀਓ ਬਣਾਉਣ ਤੇ ਕੋਈ ਪਾਬੰਦੀ ਨਹੀਂ ਹੈ। ਪਰ ਕੋਹਲੀ ਦਾ ਕਹਿਣਾ ਹੈ ਕਿ ਇਹ ਉਹਨਾਂ ਦੀ ਪ੍ਰਾਈਵੇਟ ਲਾਈਫ ਹੈ, ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਉਹਨਾਂ ਦੀਆਂ ਤਸਵੀਰਾਂ ਨਹੀਂ ਖਿੱਚੀਆਂ ਜਾ ਸਕਦੀਆਂ, ਉਹਨਾਂ ਦੀਆਂ ਵੀਡੀਓਜ਼ ਨਹੀਂ ਬਣਾਈਆਂ ਜਾ ਸਕਦੀਆਂ। ਉਧਰ ਜਿਸ ਮਹਿਲਾ ਪੱਤਰਕਾਰ ਦੇ ਨਾਲ ਕੋਹਲੀ ਭਿੜੇ, ਉਸ ਨੇ ਸਫਾਈ ਦਿੰਦੇ ਹੋਏ ਕਿਹਾ ਕਿ Virat Kohli ਨੂੰ ਕੋਈ ਗਲਤਫਹਿਮੀ ਹੋ ਗਈ ਹੈ, ਜਿਸ ਦੀ ਵਜ੍ਹਾ ਕਰਕੇ ਇਹ ਸਭ ਕੁਝ ਹੋਇਆ। ਸਥਾਨਕ ਮੀਡੀਆ ਵੱਲੋਂ ਕੋਹਲੀ ਨੂੰ ਇਹ ਦੱਸਿਆ ਗਿਆ ਕਿ ਉਹਨਾਂ ਦੀਆਂ ਇਕੱਲਿਆਂ ਦੀਆਂ ਤਸਵੀਰਾਂ ਖਿੱਚੀਆਂ ਜਾ ਰਹੀਆਂ ਨੇ, ਉਹਨਾਂ ਦੇ ਬੱਚਿਆਂ ਦੀਆਂ ਤਸਵੀਰਾਂ ਨਹੀਂ ਖਿੱਚੀਆਂ ਗਈਆਂ। ਮੀਡੀਆ ਨੇ ਕੋਹਲੀ ਦੀ ਇਹ ਗਲਤਫਹਿਮੀ ਦੂਰ ਕੀਤੀ ਤੇ ਫਿਰ ਉਹ ਉਸ ਚੈਨਲ ਦੀ ਜਰਨਲਿਸਟ ਦੇ ਨਾਲ ਹੱਥ ਮਿਲਾਉਂਦੇ ਵੀ ਨਜ਼ਰ ਆਏ। ਦੱਸ ਦਈਏ ਕਿ Virat Kohli ਆਪਣੀ ਫੈਮਿਲੀ ਨੂੰ ਮੀਡੀਆ ਤੋਂ ਦੂਰ ਰੱਖਣਾ ਪਸੰਦ ਕਰਦੇ ਨੇ, ਖਾਸ ਕਰਕੇ ਆਪਣੇ ਬੱਚਿਆਂ ਨੂੰ। ਮੀਡੀਆ ਬਹੁਤ ਵਾਰੀ ਉਹਨਾਂ ਦੇ ਬੱਚਿਆਂ ਦੀ ਫੋਟੋ ਖਿੱਚਣ ਲਈ ਉਹਨਾਂ ਨੂੰ ਰਿਕੁਐਸਟ ਕਰਦਾ ਵੀ ਵੇਖਿਆ ਗਿਆ ਹੈ।